ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਦੇ ਇੱਕ ਬੜੇ ਇੰਪੋਰਟੈਂਟ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਵਿਸ਼ੇ ਹੈ ਕਿ ਕੱਲ ਜਾਂ ਪਰਸੋਂ ਅਖਬਾਰਾਂ ਦੇ ਵਿੱਚ ਇੱਕ ਖਬਰ ਛਪੀ, ਜਿਸ ਦੇ ਵਿੱਚ ਇਹ ਲਿਖਿਆ ਹੋਇਆ ਸੀ ਪੰਜਾਬ ਸਰਕਾਰ ਦੇ ਕੋਲ ਜਿਹੜੇ ਆਯੁਸ਼ਮਾਨ ਯੋਜਨਾ ਦੇ ਕੇਂਦਰ ਸਰਕਾਰ ਤੋਂ ਪੈਸੇ ਆਏ ਹੈ, ਉਹ ਪੈਸੇ ਜਿਹੜੇ ਹੈਗੇ ਉਹ ਕੰਸਰਨਡ ਹਸਪਤਾਲਾਂ ਦੇ ਵਿੱਚ ਨਹੀਂ ਪਹੁੰਚੇ, ਔਰ ਜਿਹਦੇ ਕਰਕੇ ਜਿਹੜੇ ਬੰਦੇ ਉਹਦੇ ਲਾਭਾਰਥੀ ਸੀ ਜਾਂ ਬੈਨੀਫੀਸ਼ੀਅਰੀ ਸੀ ਉਹਨਾਂ ਕੋਲੋਂ ਪੇਮੈਂਟਸ ਵਗੈਰਾ ਨਹੀਂ ਹੋ ਰਹੀਆਂ। ਇਸ ਕਾਰਨ ਪੰਜਾਬ ਦੇ ਵਿੱਚ ਜਿਹੜੇ ਬੰਦੇ ਮਰੀਜ਼ ਹੁੰਦੇ ਆ ਜਾਂ ਕੁਝ ਹੋ ਰਿਹਾ, ਉਹ ਸਫਰ ਕਰ ਰਹੇ ਆ। ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ Punjab and Haryana High Court approach ਕੀਤਾ। ਉਹਨੂੰ ਅਪਰੋਚ ਕਰਨ ਤੋਂ ਬਾਅਦ ਜਦੋਂ ਉੱਥੇ ਆਂਕੜੇ ਬੜੇ ਸਾਹਮਣੇ ਆਏ, ਉਹ ਬੜੇ ਡਿਸਟਰਬਿੰਗ ਹੈ। ਉਹਦੇ ਵਿੱਚ ਲਗਭਗ ਉਹਨਾਂ ਨੇ ਕਿਹਾ ਵੀ ਸਾਨੂੰ ਇਹਨਾਂ ਨੇ ਪੈਸੇ ਦੇਣੇ 500 ਕਰੋੜ ਦੇ ਉੱਪਰ ਦੇਣੇ ਹੈਗੇ। ਤੇ ਜਦੋਂ ਪਤਾ ਲੱਗਿਆ, ਸਾਰਾ ਡਾਟਾ ਆਇਆ, ਤੇ ਕੇਂਦਰ ਸਰਕਾਰ ਨੇ ਕਿਹਾ ਵੀ ਅਸੀਂ 350 ਕਰੋੜ ਤੋਂ ਉੱਪਰ 355 ਕਰੋੜ ਦੇ ਕਰੀਬ ਅਸੀਂ ਪੈਸੇ ਇਹਨਾਂ ਨੂੰ ਆਲਰੇਡੀ ਦੇ ਚੁੱਕੇ ਹਾਂ। ਇਸ ਸਕੀਮ ਦੇ ਥੱਲੇ ਕਿਆ ਹੁੰਦਾ, ਜਿਹਦੇ ਵਿੱਚ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਮਿਲ ਕੇ ਕਰਦੇ ਆ, 60% ਜਿਹੜੇ ਪੈਸਾ ਉਹਨਾਂ ਨੇ ਦੇਣਾ, 40% ਕੇਂਦਰ ਨੇ, ਪੰਜਾਬ ਸਰਕਾਰ ਨੇ ਦੇਣਾ। ਤੇ ਉਹ ਪੈਸਾ ਵੀ ਜਿਹੜਾ ਹੈਗਾ ਹਸਪਤਾਲਾਂ ਦੇ ਵਿੱਚ ਪਹੁੰਚਿਆ ਨਹੀਂ। ਉਹਦਾ ਇੱਕ ਬੜਾ ਪੰਜਾਬ ਦੇ ਵਿੱਚ ਬੜਾ ਨੁਕਸਾਨ ਹੋ ਰਿਹਾ ਔਰ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਮਰੀਜ਼ ਆ ਉਹ ਸਫਰ ਕਰ ਰਹੇ ਆ ਔਰ ਇੰਨਾ ਪੈਸਾ ਆਉਣ ਤੋਂ ਬਾਵਜੂਦ, ਔਰ ਇਹ ਵੀ ਆਇਆ ਵੀ ਉਹ ਪੈਸਾ ਕਿਤੇ ਨਾ ਕਿਤੇ ਸ਼ਾਇਦ ਡਿਵਰਟ ਨਾ ਹੋ ਗਿਆ ਹੋਵੇ, ਇਸ ਕਰਕੇ 4-5 ਜਿਹੜੇ ਵੱਡੇ ਵੱਡੇ ਪੰਜਾਬ ਦੇ ਅਫਸਰ ਹੈ ਉਹਨਾਂ ਦੀ ਤਨਖਾਹ ਵੀ ਕੋਰਟ ਨੇ ਉਹਦੇ ਤੇ ਰੋਕ ਲਾਤੀ ਹੋਈ ਹੈ। ਇੱਕ ਬੜਾ ਵੱਡਾ ਕੰਮ ਹੋਇਆ ਤੇ ਉਹ ਪੜ੍ਹਦੇ ਹੋਏ ਇੱਕ ਜੱਜਮੈਂਟ ਵੀ ਜਿਹੜੀ ਆਈ ਹੈਗੀ, ਇੰਟਰਮ ਆਰਡਰ ਵੀ ਜਿਹੜਾ ਹੈ ਉਹ ਵੀ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਤੇ ਇਸੀ ਵਿਸ਼ੇ ਨੂੰ ਲੈ ਕੇ ਅਸੀਂ ਸੱਦਾ ਦਿੱਤਾ ਹੈ। ਸਾਡਾ ਹੋਇਆ ਵੀ ਮਨ ਵੀ ਇੱਕ ਆਪਣੇ ਸੀਨੀਅਰ ਜਰਨਲਿਸਟ ਹੈ ਜਿਹੜੇ ਪੰਜਾਬ ਦੇ ਵਿੱਚ ਹਰ ਜਗ੍ਹਾ ਘੁੰਮਦੇ ਫਿਰਦੇ ਰਹੇ ਹੈ ਔਰ ਹਰ ਜਗ੍ਹਾ ਇਹਨਾਂ ਨੇ ਕੰਮ ਕੀਤਾ, ਤੇ ਉਹਨਾਂ ਨਾਲ ਗੱਲ ਕਰਨ ਦਾ ਇੱਕ ਬਣਿਆ ਵੀ ਇਸ ਜਿਹੜੀ ਲੋਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਪੰਜਾਬ ਦੇ ਲੋਕਾਂ ਨੂੰ, ਉਸ ਦੀ ਭਰਪਾਈ ਕਿੱਦਾਂ ਹੋਏਗੀ ਜਾਂ ਕਿੱਦਾਂ ਠੀਕ ਹੋ ਸਕਦਾ। ਕਰਨ ਅਜੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਤੁਹਾਨੂੰ ਸਮੇਂ ਸਮੇਂ ਤੇ ਤੁਹਾਨੂੰ ਬੁਲਾਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਕਸ਼ਟ ਦਿੰਦੇ ਰਹਿੰਦੇ ਹਾਂ।
Thank you Satinder ਜੀ, ਨਹੀਂ ਨਹੀਂ, ਮੈਨੂੰ ਮੇਰਾ ਸੁਭਾਗਿਆ ਹੈ ਕਿ ਤੁਹਾਡੇ ਚੈਨਲ ਤੇ ਆ ਕੇ ਮੈਂ ਤੁਹਾਡੇ ਜਿੰਨੇ ਵਿਊਅਰਸ ਨੇ, ਤੁਹਾਡੇ ਜਿੰਨੇ ਥਿੰਕਰਸ ਤੁਹਾਡੇ ਨਾਲ ਜੁੜੇ ਨੇ, ਉਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੈਨੂੰ ਮੌਕਾ ਮਿਲਦਾ ਹੈ।
ਤੇ ਜਿਹੜਾ
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਵਿਸ਼ੇ ਰੱਖਿਆ ਹੈ, ਇਸ ਵਿਸ਼ੇ 'ਚ ਤੁਹਾਡੇ ਕੋਲ ਵੀ ਆਰਡਰ ਦੀ ਕਾਪੀ ਆਈ ਹੈ, ਸਭ ਕੁਝ ਹੈ। ਇਸ ਵਿਸ਼ੇ ਦੇ ਬਾਰੇ ਥੋੜਾ ਜਿਹਾ ਸਾਡੇ ਦੋਸਤ ਵੀ ਜਾਣਨਾ ਚਾਹੁੰਦੇ, ਜਿਹੜੀ ਮੈਂ ਗੱਲ ਕਰਦੇ ਕਰਦੇ ਕੁਝ ਪੁਆਇੰਟ ਰੱਖੇ ਵੀ ਹੈ, ਮਤਲਬ ਕੇਂਦਰ ਦਾ ਪੈਸਾ ਕਿਸ ਤਰ੍ਹਾਂ ਯੂਜ਼ ਨਹੀਂ ਹੋ ਰਿਹਾ ਪੰਜਾਬ ਦੇ ਜਿਹੜੀ ਯੋਜਨਾ ਦੇ ਵਿੱਚ ਔਰ ਖਾਸ ਕਰ ਮੈਡੀਕਲ ਯੋਜਨਾ ਦੇ ਵਿੱਚ, ਜਿਹਦੇ ਨਾਲ ਬੜਾ ਨੁਕਸਾਨ ਹੋ ਰਿਹਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੰਤ ਜੀ, ਬਹੁਤ ਇੱਕ ਗੰਭੀਰ ਸਮੱਸਿਆ ਸਾਹਮਣੇ ਆਈ ਹੈ, ਕਿਉਂਕਿ ਹੈਲਥ ਤੇ ਐਜੂਕੇਸ਼ਨ ਇਹ ਦੋ ਸਬਜੈਕਟ ਐਸੇ ਨੇ ਜਿਹਦੇ ਬਾਰੇ ਹਰ ਸਰਕਾਰ ਕੋਸ਼ਿਸ਼ ਕਰਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਦਿਖਾਈਏ। ਤੇ aam adami party ਦਾ ਜਿਸ ਤਰ੍ਹਾਂ ਨਾਲ ਹੁਣ ਖੁਲਾਸਾ ਹੋ ਰਿਹਾ ਇਸ ਕੇਸ ਤੋਂ, ਉਸ ਤੋਂ ਪਤਾ ਲੱਗਦਾ ਹੈ ਕਿ ਕਿੰਨੀ ਹਸਵਾਨੀ ਸਥਿਤੀ ਹੈ, ਕਿੰਨੀ ਦਇਨੀय ਸਥਿਤੀ ਹੈ ਸਰਕਾਰ ਦੇ ਕੰਮ ਕਰਨ ਦੇ ਤਰੀਕੇ। ਅੱਛਾ, ਇਹ ਸਾਰੀ ਜਿਹੜੀ ਡੀਲਿੰਗ ਹੈ ਇਹ ਪੇਸ਼ੈਂਟਸ ਨਾਲ ਹੋ ਰਹੀ ਹੈ, ਮਤਲਬ ਪੇਸ਼ੈਂਟਸ ਜਿਹੜੇ ਹੈਲਥ ਪੇਸ਼ੈਂਟਸ ਨੇ ਉਹ ਸਫਰ ਕਰ ਰਹੇ ਨੇ, ਉਹਨਾਂ ਨੇ ਜਾ ਕੇ ਉਹਨਾਂ ਦੇ ਬਿਹਾਫ ਤੇ ਜਾ ਕੇ ਪਟੀਸ਼ਨ ਹੋਈ ਹੈ। ਤੇ ਤੁਹਾਡੀ ਜਾਣਕਾਰੀ ਲਈ ਮੈਂ ਥੋੜਾ ਐਡ ਕਰ ਦਿੰਦਾ, ਇਹ 88 ਹਸਪੀਟਲ ਨੇ ਪ੍ਰਾਈਵੇਟ ਜਿਹੜੇ ਐਮਪੈਨਲਡ ਨੇ ਆਯੁਸ਼ਮਾਨ ਭਾਰਤ ਸਕੀਮ ਦੇ ਅੰਦਰ।
ਓਕੇ।
ਆਯੁਸ਼ਮਾਨ ਭਾਰਤ ਸਕੀਮ ਸੈਂਟਰ ਦੀ ਸਕੀਮ ਹੈ ਜਿਹਦੇ ਅੰਦਰ ਸੈਂਟਰ ਪੈਸੇ ਦਿੰਦੇ ਨੇ ਪੇਸ਼ੈਂਟਸ ਨੂੰ, ਤੇ ਉਹ ਪੈਸੇ ਜਿਹੜੇ ਨੇ ਉਹ 60-40 ਦੀ ਰੇਸ਼ੋ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਹੋ ਚੁੱਕੇ ਨੇ। ਤੇ ਇਹ ਜਿਹੜੀ ਹਾਈ ਕੋਰਟ 'ਚ ਪਟੀਸ਼ਨ ਪਈ ਹੈ, ਇਸ ਕਰਕੇ ਪਈ ਹੈ ਕਿਉਂਕਿ ਪਿਛਲੇ 2 ਸਾਲਾਂ ਤੋਂ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ ਉਹਨਾਂ ਨੇ ਇਹ ਪੈਸੇ ਮਰੀਜ਼ਾਂ ਲਈ, ਪੇਸ਼ੈਂਟਸ ਲਈ ਰਿਲੀਜ਼ ਨਹੀਂ ਕੀਤੇ। ਉਹ 350 ਕਰੋੜ ਦਾ ਜਿਹੜਾ ਬੈਲੈਂਸ ਬਣਦਾ ਹੈਗਾ ਜੋ ਪਿਛਲੇ 2 ਸਾਲਾਂ ਦਾ ਹੈਗਾ, ਉਹਦੇ ਬਾਰੇ ਹਾਈ ਕੋਰਟ 'ਚ ਪਟੀਸ਼ਨ ਸੀਗੀ। ਤੇ ਹਾਈ ਕੋਰਟ ਨੇ ਅੱਛਾ ਲੱਗਿਆ ਕਿ ਬੜਾ ਸਖਤ ਨੋਟਿਸ ਲਿਆ ਤੇ ਉਸ ਤੋਂ ਬਾਅਦ ਸਰਕਾਰ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਖਰਚ ਹੋਏ ਨੇ, ਉਹ ਪੈਸੇ ਕਿੱਥੇ ਡਾਇਵਰਟ ਹੋਏ ਨੇ, ਤੇ ਕਨਸੀਕੁਐਂਟਲੀ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਵੀ ਦਿੱਤੀ ਹੈ 5 ਜਾਂ 6 ਅਫਸਰਾਂ ਨੂੰ, ਇਨਕਲੂਡਿੰਗ ਐਨ IAS officer, ਤੇ ਉਹਨਾਂ ਦੀ ਸੈਲਰੀ ਜਿਹੜੀ ਹੈਗੀ ਹੈ ਉਹ ਰੋਕੀ ਹੈ till the next hearing. Next hearing ਉਹਨੇ ਸਾਰੇ ਕੇਸ ਦੀ 16 ਤਰੀਕ ਦੀ ਹੈਗੀ ਹੈ ਤੇ ਉਦੋਂ ਤੱਕ ਰੋਕੀ ਹੈ। ਪਰ ਇੰਪੋਰਟੈਂਟ ਇਹ ਨਹੀਂ ਹੈ ਕਿ ਸੈਲਰੀ ਰੁਕੀ ਹੈ, ਇੰਪੋਰਟੈਂਟ ਇਹ ਹੈ ਪਿਆ ਇਹ ਆਰਡਰ ਦੇਣ ਲਈ, ਕਿਉਂਕਿ ਕੋਰਟ ਕਨਵਿੰਸ ਸੀਗੀ ਕਿ ਇਹ ਪੈਸਾ ਦਾ ਇੰਨਾ ਦੁਰਉਪਯੋਗ ਹੋਇਆ ਕਿ ਇਹਦੇ ਵਿੱਚ ਨਾ ਕੋਈ ਇਨਸਾਨ ਵੱਲ ਧਿਆਨ ਦਿੱਤਾ ਗਿਆ, ਨਾ ਕੋਈ ਬਿਲਕੁਲ ਮਖੌਲ ਕੀਤਾ ਗਿਆ ਸਰਕਾਰੀ ਫੰਡਾਂ ਦਾ। ਤੇ ਇਸ ਤਰ੍ਹਾਂ ਦੀ ਸਥਿਤੀ ਹੋਈ ਹੈ ਜਿਹੜੀ ਇਸ ਤੋਂ ਇਹ ਦਰਸਾਉਂਦੇ ਨੇ ਕਿ ਜਿਹੜੀ aam adami party ਦੀ ਇਸ ਵੇਲੇ ਸਰਕਾਰ ਚੱਲ ਰਹੀ ਹੈ ਉਹ ਘੱਟੋ ਘੱਟ ਨਾ ਹੈਲਥ ਬਾਰੇ ਚਿੰਤਿਤ ਹੈ ਤੇ ਨਾ ਹੀ ਐਜੂਕੇਸ਼ਨ ਬਾਰੇ ਚਿੰਤਿਤ ਹੈ। ਐਜੂਕੇਸ਼ਨ ਦਾ ਮੈਂ ਨਾਂ ਤੁਹਾਡੇ ਕੋਲ ਬਾਰ-ਬਾਰ ਇਸ ਲਈ ਲੈ ਰਿਹਾ ਕਿਉਂਕਿ ਐਜੂਕੇਸ਼ਨ ਦੀਆਂ ਵੀ ਕਈ ਸਕੀਮਸ ਨੇ ਜਿਹੜੀਆਂ ਪੰਜਾਬ ਗਵਰਨਮੈਂਟ ਨੇ, aam adami party ਦੀ ਗਵਰਨਮੈਂਟ ਨੇ ਅਡਾਪਟ ਨਹੀਂ ਕੀਤੀਆਂ, ਸੈਂਟਰ ਦੀਆਂ ਦਿੱਤੀਆਂ ਹੋਈਆਂ। ਉਹਨਾਂ ਨੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਨਾ ਚਾਹਿਆ, ਲੇਕਿਨ ਉਹ ਸਕੀਮ ਫਿਰ ਲੇਟਰ ਔਨ ਉਹਨਾਂ ਨੂੰ ਅਡਾਪਟ ਕਰਨੀ ਪਈ। ਸੋ ਇਹ ਜਿਹੜਾ ਹੈਲਥ ਨਾਲ ਰਿਲੇਟਡ ਇਸ਼ੂ ਹੈਗਾ ਇਹ ਬੜਾ ਗੰਭੀਰ ਹੈ ਤੇ ਮੈਨੂੰ ਅੱਛਾ ਲੱਗਿਆ ਕਿ ਅੱਛਾ ਸਮਾਜ ਲਈ ਅੱਛੀ ਗੱਲ ਹੈ ਕਿ ਹਾਈ ਕੋਰਟ ਨੇ ਇਹਦਾ ਸਟਰੋਂਗ ਨੋਟਿਸ ਲਿਆ। ਤੇ ਇਹਦੇ ਵਿੱਚ ਹੋਰ ਤੁਹਾਨੂੰ ਜਾਣਕਾਰੀ ਜੇ ਮੈਂ ਵਾਧਾ ਕਰਾਂ ਤੇ ਇਹ ਹੈ ਕਿ ਜਿਹੜੇ ਪੇਸ਼ੈਂਟਸ ਨੇ ਉਹਨਾਂ ਸਾਰਿਆਂ ਦਾ ਟ੍ਰੀਟਮੈਂਟ ਹੋ ਗਿਆ, ਲੇਕਿਨ ਉਹਨਾਂ ਨੂੰ ਜੋ ਸੈਂਟਰ ਗਵਰਨਮੈਂਟ ਨੇ ਅਸ਼ੋਰੈਂਸ ਦਿੱਤੀ ਸੀ ਉਹ ਪੈਸੇ ਨਹੀਂ ਆਏ, ਤੇ ਇਸ ਕਰਕੇ ਸਾਰੀ ਪਟੀਸ਼ਨ ਦਾਇਰ ਹੋਈ ਸੀ।
ਪਰ ਇਹ ਮੈਂ ਆਰਡਰ ਦੀ ਕਾਪੀ ਦਿਖਾ ਰਿਹਾ, ਸਾਰੇ ਸਕਰੀਨ ਸ਼ੇਅਰ ਕਰ ਵੀ ਰਿਹਾ। ਇਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ 355 ਕਰੋੜ ਰੁਪਇਆ ਉਹਨਾਂ ਬੋਲਿਆ ਵੀ ਆ ਚੁੱਕਿਆ ਔਰ ਸਰਕਾਰ ਨੇ ਐਡਮਿਟ ਵੀ ਕੀਤਾ ਹੈ, ਪੰਜਾਬ ਸਰਕਾਰ ਨੇ ਵੀ ਆ ਚੁੱਕਾ ਹੈ, ਪਰੰਤੂ ਪੈਸਾ ਕਿੱਥੇ ਲੱਗਿਆ, ਕਿਆ ਹੋਇਆ, ਉਹਦਾ ਵਿਉਰਾ ਹੁਣ ਮੰਗਿਆ, ਕਿਉਂਕਿ ਉਹਨਾਂ ਨੇ ਜਦੋਂ 40% ਪਾਣਾ ਸੀ, ਉਹ ਆਪਣਾ ਪੈਸਾ ਨਹੀਂ ਦਿੱਤਾ ਤੇ ਇਸ ਕਾਰਨ ਉਹ ਸੈਂਟਰ ਗਵਰਨਮੈਂਟ ਦਾ ਪੈਸਾ ਇਸ ਆਰਡਰ ਦੇ ਮੁਤਾਬਿਕ ਆਰਡਰ ਦੇ ਆ ਗਿਆ ਤੇ ਉਹ ਸਾਰਾ ਡਿਟੇਲ ਮੰਗੀ ਹੈ। ਉਸ ਡਿਟੇਲ ਦੇ ਵਿੱਚ ਅਜੇ ਜੀ, ਮੈਂ ਨਾ ਸਕਰੀਨ ਸ਼ੇਅਰ ਕਰ ਰਿਹਾ, ਤੁਸੀਂ ਤੁਹਾਡੀ ਸਕਰੀਨ ਤੇ ਵੀ ਆ ਰਹੇ ਹੋਣੇ। ਨਾਲ ਨਾਲ ਕੋਰਟ ਨੇ ਇਹ ਵੀ ਮੰਗਿਆ, ਜਿਹੜੇ ਐਕਸਪੈਂਸਿਸ ਇਹਨਾਂ ਨੇ ਪਿਛਲੇ ਸਾਲ 2021 ਤੋਂ ਲੈ ਕੇ ਸਤੰਬਰ 2024 ਤੱਕ ਪੰਜਾਬ ਸਰਕਾਰ ਨੇ ਕੀਤੇ ਹੈ ਐਡਵਰਟਾਈਜ਼ਮੈਂਟ ਤੇ, ਉਹ ਵੀ ਮੰਗੇ ਹੈ। ਫਿਰ ਇਹ ਵੀ ਮੰਗਿਆ ਵੀ ਜਿਹੜਾ ਰੈਨੋਵੇਸ਼ਨ, ਮਕਾਨਾਂ ਦੇ ਰੈਨੋਵੇਸ਼ਨ ਦੇ ਕਿੰਨਾ ਪੈਸਾ ਖਰਚ ਹੋਇਆ, ਕਲਾਸ 1 ਦੇ ਜਿਹੜੇ ਅਫਸਰ ਹੈ ਉਹਨਾਂ ਦੇ ਉੱਪਰ, ਮਿਨਿਸਟਰਸ ਦੇ, ਐਮਐਲਏ ਦੇ ਉੱਪਰ ਕਿੰਨਾ ਪੈਸਾ ਖਰਚ ਹੋਇਆ, ਇਹ ਵੀ ਮੰਗਿਆ। ਫਿਰ ਇਹ ਵੀ ਮੰਗਿਆ ਵੀ ਜਿਹੜੇ ਤੁਸੀਂ ਨਿਊ ਵਹੀਕਲਸ ਖਰੀਦੇ ਹੈ ਕਲਾਸ 1 ਅਫਸਰ ਦੇ ਲਈ ਸਟੇਟ ਆਫ ਪੰਜਾਬ, ਉਹਦਾ ਵੀ ਖਾਤਾ ਮੰਗਿਆ। ਉਹ ਫਿਰ ਜਿਹੜੀ ਤੁਸੀਂ ਗੱਲ ਕਹਿ ਰਹੇ ਸੀਗੇ, ਜਿਹੜੇ ਉਹ ਬੜੀ ਗੰਭੀਰ ਹੈ ਵੀ ਜਿਹੜੇ ਪੈਸੇ ਪੰਜਾਬ ਸਰਕਾਰ ਦੇ, ਜਿਹੜੇ ਲੋਕਾਂ ਦੇ ਪੈਸੇ ਹੈ, ਜਿਹੜੇ ਤੁਸੀਂ ਲਿਟੀਗੇਸ਼ਨ ਦੇ ਵਿੱਚ ਚਾਹੇ ਦਿੱਲੀ ਜਾਂ ਪੰਜਾਬ ਦੇ ਵਿੱਚ ਲੀਡਰਾਂ ਦੇ ਉੱਪਰ ਖਰਚੇ ਹੈ, ਉਹ ਕਿਹੜੇ ਕਿਹੜੇ ਲੀਡਰਾਂ ਦੇ ਉੱਪਰ ਖਰਚੇ ਔਰ ਕਿੰਨੇ ਪੈਸੇ ਖਰਚੇ, ਇਹ ਵੀ ਪੰਜਾਬ ਐਂਡ ਹਰਿਆਣਾ ਕੋਰਟ ਨੇ ਇਹਨਾਂ ਤੋਂ ਹਿਸਾਬ ਮੰਗਿਆ। It means Punjab ਸਰਕਾਰ ਪੂਰੀ ਦੀ ਪੂਰੀ ਤਰ੍ਹਾਂ ਫਾਈਨੈਂਸ਼ੀਅਲ ਉਹਨਾਂ ਦੀ ਜਿਹੜੀ ਇੰਟੀਗ੍ਰਿਟੀ ਹੈ, ਡਾਊਟਫੁਲ ਹੈ। ਇਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਸਰ? ਇਹ ਮੈਂ ਸਾਰਾ ਆਰਡਰ ਸ਼ੇਅਰ ਕਰਤਾ ਹੂੰ। ਲਾਸਟ ਵਾਲਾ ਜਿਹੜਾ ਮੈਂ ਪੇਜ ਦਿਖ ਰਿਹਾ, ਇਹ ਕੁਐਸਚਨ ਪੁੱਛਿਆ ਹੈ ਕੋਰਟ ਨੇ, ਇਹ ਜਸਟਿਸ ਐਸ ਭਾਰਦਵਾਜ
ਕੋਰਟ ਨੇ ਬਾਅਦ ਚ ਸਤਿੰਦਰ ਜੀ ਇਹ ਪੁੱਛਿਆ ਕਿ ਤੁਸੀਂ ਐਡਵਰਟਾਈਜ਼ਮੈਂਟ ਤੇ ਕਿੰਨੇ ਖਰਚੇ ਕੀਤੇ ਨੇ, ਪਬਲਿਕੇਸ਼ਨ ਜਿਹੜੀ ਹੈ ਤੁਸੀਂ ਇੰਨੇ ਐਡਵਰਟਾਈਜ਼ ਕੀਤਾ ਉਹਦੇ ਤੇ ਕਿੰਨੇ ਖਰਚ ਹੋਏ ਨੇ, ਜਾਂ ਤੁਸੀਂ ਜਿਹੜੀ ਮਿਨਿਸਟਰਸ ਤੇ ਵੀਆਈਪੀਜ਼ ਲਈ ਗੱਡੀਆਂ ਕਿੰਨੀਆਂ ਲਈਆਂ ਨੇ, ਜਾਂ ਉਹਨਾਂ ਦੇ ਕੋਠੀਆਂ ਦਾ ਕਿੰਨਾ ਖਰਚਾ ਕੀਤਾ। ਉਹ ਸਿਰਫ ਕੋਰਟ ਦਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜੇ ਇਸ ਤਰ੍ਹਾਂ ਦੀ ਚੀਜ਼ਾਂ ਤੇ ਪੈਸੇ ਖਰਚ ਕੀਤੇ ਨੇ ਤੇ ਪੇਸ਼ੈਂਟਸ ਦਾ ਧਿਆਨ ਨਹੀਂ ਰੱਖਿਆ, ਪੰਜਾਬ ਦੀ ਹੈਲਥ ਦਾ ਧਿਆਨ ਨਹੀਂ ਰੱਖਿਆ, ਜਿਹੜੇ ਬੰਦੇ ਮਰੀਜ਼ ਨੇ ਉਹਨਾਂ ਦਾ ਧਿਆਨ ਨਹੀਂ ਰੱਖਿਆ, ਉਹਨਾਂ ਨੂੰ ਫੰਡ ਦਿੱਤੇ ਨਹੀਂ, ਤੇ ਦੂਜੇ ਪਾਸੇ ਕਿੱਥੇ ਫੰਡ ਯੂਜ਼ ਹੋ ਗਏ ਨੇ। ਇਹ ਜਿਹੜੇ ਸਵਾਲ ਤੁਸੀਂ ਸ਼ੇਅਰ ਕਰ ਰਹੇ ਹੋ, ਜਿਹੜੇ ਪਟੀਸ਼ਨ 'ਚ ਵੀ ਲਿਖੇ ਹੋਏ ਨੇ, ਮੈਂ ਪੜ੍ਹੇ ਨੇ, ਤੇ ਇਹਨਾਂ ਦਾ ਅਰਥ ਇੰਨਾ ਕੀ ਹੈ ਕਿ ਕੋਰਟ ਜਾਣਨਾ ਚਾਹੁੰਦੀ ਹੈ ਕਿ ਤੁਸੀਂ ਜੇ ਪੇਸ਼ੈਂਟਸ ਲਈ ਪੈਸੇ ਦੇਣ ਨੂੰ ਨਹੀਂ ਸੀਗੇ ਤੁਹਾਡੇ ਕੋਲ, ਤੇ ਤੁਸੀਂ ਐਡਵਰਟਾਈਜ਼ਮੈਂਟਸ ਲਈ ਕਿੰਨਾ ਪੈਸਾ ਖਰਚਿਆ, ਸਰਕਾਰੀ ਲਗਜ਼ਰੀ ਲਈ ਕਿੰਨਾ ਪੈਸਾ ਖਰਚਿਆ। ਉਹਦੇ ਚ ਮਿਨਿਸਟਰਸ ਵੀ ਆ ਗਏ, ਵੀਆਈਪੀਜ਼ ਵੀ ਆ ਗਏ, ਬਿਊਰੋਕਰੈਟਸ ਵੀ ਆ ਗਏ। ਉਹਦੇ ਬਾਰੇ ਬਿਊਰਾ ਮੰਗਿਆ ਤੇ ਉਹ ਮੈਨੂੰ ਲੱਗਦਾ 16 ਨੂੰ ਜਦੋਂ ਐਫੀਡੇਵਿਟ ਫਾਈਲ ਕਰਨਾ ਹੈਗਾ ਫਾਈਨੈਂਸ ਸੈਕਟਰੀ ਆਫ ਪੰਜਾਬ ਨੇ, ਉਹਦੇ ਚੋਂ ਸਾਰੀ ਡਿਟੇਲ ਫਿਰ ਦੁਬਾਰਾ ਨਿਕਲ ਕੇ ਆਏਗੀ। ਤੇ ਮੈਂ ਤੁਹਾਡੇ ਨਾਲ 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 ਇਹ ਵੀ ਗੱਲ ਸਾਂਝੀ ਕਰਨਾ ਚਾਹਨਾ ਕਿ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਹੈਗਾ, ਉਹਦੇ ਅੰਡਰ ਵੀ ਪੰਜਾਬ ਸਰਕਾਰ ਨੇ ਪੈਸਿਆਂ ਦਾ ਇਸਤੇਮਾਲ ਨਹੀਂ ਕੀਤਾ, ਜਿਹਦੇ ਅੰਡਰ ਸੈਂਟਰ ਨੇ 1000 ਕਰੋੜ ਰੁਪਇਆ ਰੱਖਿਆ ਹੈਗਾ ਪੰਜਾਬ ਲਈ, ਉਹ ਵੀ ਯੂਜ਼ ਨਹੀਂ ਕੀਤਾ। ਸੋ ਇਸ ਤਰ੍ਹਾਂ ਦੇ ਕਈ ਚੀਜ਼ਾਂ ਨੇ। ਮੈਨੂੰ ਲੱਗਦਾ ਕਿ ਸੈਂਟਰ ਵੱਲੋਂ ਜਿੰਨਾ ਪੈਸਾ ਸੈਂਟਰ ਹੈਲਪ ਕਰਨਾ ਚਾਹੁੰਦਾ ਪੰਜਾਬ ਲਈ, ਇਹ Aam Aadmi Party for political and very cheap reasons ਇਹ ਚਾਹੁੰਦੇ ਨੇ ਕਿ ਅਸੀਂ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਬਿਲਕੁਲ ਸੈਬੋਟਾਜ ਕਰੀਏ। ਪਰਪਸ ਇੰਨਾ ਕੁ ਹੈ, ਲੇਕਿਨ ਇਹਨਾਂ ਨੂੰ ਇੰਨਾ ਧਿਆਨ ਨਹੀਂ ਰੱਖਦਾ ਵੀ ਸਾਡਾ ਬੇਸਿਕ ਐਜੂਕੇਸ਼ਨ ਦਾ ਪੰਜਾਬ ਦਾ ਸਟਰਕਚਰ ਐਜੂਕੇਸ਼ਨ ਦਾ ਤੇ ਹੈਲਥ ਦਾ ਉਹ ਬੇਸਿਕ ਸਟਰਕਚਰ ਹੈ। ਜੇ ਉਹਦੇ ਚ ਹੈਲਥ ਉਹਦੇ ਲਈ ਸੈਂਟਰ ਹੈਲਪ ਕਰ ਰਿਹਾ ਤੇ ਉਹਦੀ ਹੈਲਪ ਲੈ ਲੈਣੀ ਚਾਹੀਦੀ ਹੈ। ਹੁਣ ਜਿੱਦਾਂ ਮੈਂ ਤੁਹਾਨੂੰ ਐਜੂਕੇਸ਼ਨ ਦਾ ਬਾਰ-ਬਾਰ ਜ਼ਿਕਰ ਕਰ ਰਿਹਾ, ਐਜੂਕੇਸ਼ਨ ਚ ਵੀ ਸਕੀਮ ਹੈਗੀ ਹੈ PM Shri scheme.
ਇੱਕ ਅਜੇ ਜੀ, ਇੱਕ ਨਾ ਇੱਕ ਮੈਂ Ajay ਜੀ,
PM Shri scheme ਹੈਗੀ ਹੈ, ਉਹ ਸਕੂਲਾਂ ਲਈ ਹੈਗੀ ਹੈ, ਜਿਹੜੀ ਅਗਸਤ 2024 ਚ ਅਪਗ੍ਰੇਡ ਕੀਤੀ ਹੈ Bhagwant mann ਸਰਕਾਰ ਨੇ। ਇਹਨੂੰ ਐਕਸੈਪਟ ਹੀ ਨਹੀਂ ਸੀ ਕੀਤਾ 2 ਸਾਲ ਤੱਕ।
ਓਕੇ।
ਇਸ ਸਕੀਮ ਦੇ ਅੰਦਰ ਸਿਰਫ ਇਹ ਸੀਗਾ ਕਿ ਕੁਝ 241 ਸਕੂਲ ਜਿਹੜੇ ਨੇ ਪੰਜਾਬ ਦੇ ਅੰਦਰ ਆਇਡੈਂਟੀਫਾਈ ਹੋਏ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਨਾ ਸੀਗਾ। ਉਹਦੇ ਚ ਮੋਸਟਲੀ ਜਿਹੜੇ ਸਕੂਲ ਬਾਕੀ ਸਟੇਟਸ ਨੇ ਵੀ ਕੀਤੇ ਨੇ, ਉਹ ਐਲੀਮੈਂਟਰੀ ਸਕੂਲਸ ਨੇ ਤੇ ਕਿਉਂਕਿ ਉੱਥੇ ਨਿਊ ਐਜੂਕੇਸ਼ਨ ਪਾਲਿਸੀ ਲਾਣੀ ਸੀ। ਲੇਕਿਨ ਪੰਜਾਬ ਸਰਕਾਰ ਨੇ, aam adami party ਸਰਕਾਰ ਨੇ ਇਸ ਸਕੀਮ ਨੂੰ ਐਕਸੈਪਟ ਨਹੀਂ ਕੀਤਾ। ਉਹਨਾਂ ਨੇ ਆਪਣੇ ਹੀ ਤਰੀਕੇ ਨਾਲ ਦੂਜੀਆਂ ਸਕੀਮਸ ਚਲਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਾਲਟਰ ਹੋ ਗਈਆਂ। ਸੋ ਇਸ ਤਰ੍ਹਾਂ ਹੀ ਆਪਾਂ ਦੇਖਿਆ ਹੁਣੇ ਹੀ ਆਪਾਂ ਨੈਸ਼ਨਲ ਹਾਈਵੇ ਦੀ ਸਕੀਮ ਜਦੋਂ ਚੱਲੀ ਸੀਗੀ ਤੇ ਨਿਤਿਨ ਗਡਕਰੀ ਜੀ ਨੇ ਵਾਰਨਿੰਗ ਦੇ ਦਿੱਤੀ ਸੀ ਪੰਜਾਬ ਨੂੰ ਕਿ ਜੇ ਤੁਸੀਂ ਨਹੀਂ ਕਰ ਸਕਦੇ ਤੇ ਫਿਰ ਮੈਂ ਪ੍ਰੋਜੈਕਟ ਸਸਪੈਂਡ ਕਰ ਰਿਹਾ। ਤੇ ਸਤਿੰਦਰ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਤੇ ਸਾਰੇ ਵਿਊਅਰਸ ਨਾਲ ਵੀ ਸ਼ੇਅਰ ਕਰਨਾ ਚਾਹੁੰਦਾ, ਉਹ ਘੱਟੋ ਘੱਟ 40,000 ਕਰੋੜ ਰੁਪਏ ਦੇ ਪ੍ਰੋਜੈਕਟ ਸੀਗੇ ਪੰਜਾਬ ਲਈ ਤੇ ਉਹਨਾਂ ਦਾ ਉਹਦੇ ਚ 25 ਤੋਂ 30 ਹਾਈਵੇਜ਼ ਬਣਨੇ ਸੀਗੇ। ਉਹ ਪ੍ਰੋਜੈਕਟ ਸੀਗਾ ਜਿਹੜਾ ਪੰਜਾਬ ਸਰਕਾਰ ਨੇ ਉਹ ਸੈਂਟਰ ਦੀ ਉਹਦੀ ਕੋਈ ਹੈਲਪ ਨਹੀਂ ਕੀਤੀ। ਸੋ ਇਸੇ ਤਰ੍ਹਾਂ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਸੀਗੀ ਸੈਂਟਰ ਦੀ, ਉਹਦੇ ਚ ਪੰਜਾਬ ਨੂੰ ਐਲੋਕੇਟ ਕੀਤੇ ਗਏ 190 ਕਰੋੜ ਰੁਪਏ, ਲੇਕਿਨ ਉਹ ਸਕੀਮ ਵੀ ਸਟੇਟ ਗਵਰਨਮੈਂਟ ਨੇ ਲੈਪਸ ਹੋਣ ਦਿੱਤੀ। ਸੋ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਸਰਕਾਰ ਐਜੂਕੇਸ਼ਨ ਦੇ ਨਾਂ ਤੇ ਬੜਾ ਰੌਲਾ ਪਾਉਂਦੀ ਹੈ ਕਿ ਅਸੀਂ ਐਜੂਕੇਸ਼ਨ ਦੇ ਨਾਂ ਤੇ ਬੜਾ ਉਹ ਕਰ ਰਹੇ ਹਾਂ, ਅਸੀਂ ਐਮੀਨੈਂਸ ਸਕੂਲ ਖੋਲ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਲੇਕਿਨ ਜੋ ਗਰਾਊਂਡ ਤੇ ਸਿਚੁਏਸ਼ਨ ਹੈਗੀ ਹੈ ਉਹਦੇ ਤੇ ਕੋਈ ਇਫੈਕਟ ਨਹੀਂ ਹੋ ਰਿਹਾ। ਇਹ ਜਿਹੜੀ ਹਾਈ ਕੋਰਟ ਦੀ ਜਜਮੈਂਟ ਆਈ ਹੈ ਇਸ ਵੇਲੇ, ਇਹ ਸਿਰਫ ਇਹ ਇੱਕ ਜਿਹਨੂੰ ਕਹਿੰਦੇ ਨਾ tip of the iceberg, tip of the iceberg ਹੈਗਾ, ਕਿਉਂਕਿ ਇਹ ਸਿਰਫ ਇਹ ਦਰਸਾਉਂਦੀ ਹੈ ਕਿ ਇਹ ਸਰਕਾਰ ਕਿੰਨੇ ਲੌਪਸਾਈਡਡ ਤਰੀਕੇ ਨਾਲ ਚੱਲ ਰਹੀ ਹੈ, ਸਿਰਫ ਪਬਲਿਸਿਟੀ ਤੇ ਪੈਸਾ ਖਰਚ ਕਰ ਰਹੀ ਹੈ।
interim order ਹੈ, interim order, ਹਾਲੇ ਇੰਟਰਮ ਆਰਡਰ ਹੈ, ਜਜਮੈਂਟ ਨਹੀਂ ਹੈ।
ਇਹ ਸਰਕਾਰ ਗਰਾਊਂਡ ਤੇ ਕੁਝ ਨਹੀਂ ਕਰ ਰਹੀ। ਜੇ ਤੁਸੀਂ ਹੈਲਥ ਤੇ ਐਜੂਕੇਸ਼ਨ ਤੇ ਨਹੀਂ ਕੁਝ ਕਰ ਰਹੇ, ਤੁਸੀਂ ਇਨਫਰਾਸਟ੍ਰਕਚਰ ਤੇ ਕੀ ਕਰੋਗੇ? ਤੁਸੀਂ ਬਾਕੀ ਜਿਹੜੇ ਸੈਕਟਰਸ ਨੇ, ਇੰਡਸਟਰੀਅਲ ਸੈਕਟਰ ਤੇ ਕੀ ਕਰੋਗੇ? ਐਗਰੀਕਲਚਰ ਤੇ ਕੀ ਕਰੋਗੇ? ਬੇਸਿਕ ਚੀਜ਼ ਹੈਗੀ ਹੈ ਹੈਲਥ ਐਂਡ ਐਜੂਕੇਸ਼ਨ, ਉਹਦੇ ਤੇ ਹੀ ਇਹ ਸਰਕਾਰ ਇੰਨੀ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ ਬਾਰ-ਬਾਰ, ਤੇ ਉਹਦੇ ਲਈ ਸੈਂਟਰ ਸਾਨੂੰ ਬਾਰ-ਬਾਰ ਸਾਨੂੰ ਮਤਲਬ ਸਟੇਟ ਨੂੰ ਸਮਝਾਉਂਦਾ ਵੀ ਹੈ ਤੇ ਕਈ ਵਾਰ ਵਾਰਨ ਵੀ ਕਰਦਾ ਹੈ, ਲੇਕਿਨ ਸਰਕਾਰ ਦਾ ਬੜਾ ਇੱਕ ਵਿਚਿੱਤਰ ਤਰੀਕਾ ਹੈ ਕੰਮ ਕਰਨ ਦਾ, ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ ਸਾਰੇ ਪੰਜਾਬ ਲਈ ਤੇ ਇੱਕ ਮਖੌਲ ਵੀ ਹੈਗਾ। ਐਡਮਿਨਿਸਟ੍ਰੇਸ਼ਨ ਇਸ ਤਰ੍ਹਾਂ ਨਹੀਂ ਚੱਲਦੇ ਜਿਸ ਤਰ੍ਹਾਂ ਪੰਜਾਬ ਸਰਕਾਰ ਚਲਾਉਣਾ ਚਾਹੁੰਦੀ ਹੈ। ਇਹੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਕਿਸਾਨੀ 'ਚ ਵੀ ਇਦਾਂ ਹੀ ਹੈਗਾ। ਕਈ ਸਕੀਮਾਂ ਨੇ, ਜਿੱਦਾਂ ਰੂਰਲ ਡਿਵੈਲਪਮੈਂਟ ਫੰਡ ਦੀ ਸਕੀਮ ਹੈ, ਇੱਕ ਹੈਗੀ ਹੈ ਮੰਡੀ ਡਿਵੈਲਪਮੈਂਟ ਫੰਡ ਦੀ ਸਕੀਮ। ਉਹਦੇ ਲਈ ਪੰਜਾਬ ਸਰਕਾਰ ਦਾ 6000 ਕਰੋੜ ਰੁਪਇਆ ਪੈਂਡਿੰਗ ਪਿਆ ਸੈਂਟਰ ਕੋਲ। ਲੇਕਿਨ ਸੈਂਟਰ ਤਾਂ ਹੀ ਦੇਗਾ ਜਦੋਂ ਤੁਸੀਂ ਸੈਂਟਰ ਦੀਆਂ ਜਿਹੜੀਆਂ ਲੇਡ ਡਾਊਨ ਕੰਡੀਸ਼ਨ ਨੇ, ਜਿਹੜੀ ਬਾਕੀ ਸਟੇਟਸ ਵੀ ਲੱਗਦੀਆਂ ਨੇ, ਇਹ ਜ਼ਰੂਰੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਲਈ ਹੈ, ਉਹ ਉੱਥੇ ਵੀ ਲੱਗਦੀਆਂ ਨੇ ਜਿੱਥੇ ਬੀਜੇਪੀ ਦੀ ਸਰਕਾਰਾਂ ਨੇ। ਲੇਕਿਨ ਆਮ ਆਦਮੀ ਪਾਰਟੀ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਹੈਗਾ, ਉਸ ਤੋਂ ਲੱਗਦਾ ਹੈ ਕਿ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਰੂਰਲ ਡਿਵੈਲਪਮੈਂਟ ਸਕੀਮ, ਮੰਡੀ ਡਿਵੈਲਪਮੈਂਟ ਫੰਡ ਵਗੈਰਾ ਦੀ ਸਕੀਮ, ਇਹਦਾ ਮਤਲਬ ਹੈ ਕਿ ਨਾ ਉਹਨਾਂ ਨੂੰ ਫਾਰਮਰਸ ਦੀ ਚਿੰਤਾ ਹੈ, ਨਾ ਪਿੰਡਾਂ ਦੀ ਚਿੰਤਾ ਹੈ, ਨਾ ਉਹਨਾਂ ਨੂੰ ਪੇਸ਼ੈਂਟਸ ਦੀ ਚਿੰਤਾ ਹੈ, ਮਰੀਜ਼ਾਂ ਦੀ ਚਿੰਤਾ ਹੈ, ਨਾ ਉਹਨਾਂ ਨੂੰ ਬੱਚਿਆਂ ਦੀ ਚਿੰਤਾ ਜਿਹੜੇ ਸਾਡੇ ਸਕੂਲ 'ਚ ਜਾ ਰਹੇ ਨੇ। ਤੇ ਇਹ ਸਰਕਾਰ ਚੱਲ ਰਹੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਇਹ ਮੈਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਲੈਵਲ ਤੇ it also speaks ਕਿ ਇਹ ਸਰਕਾਰ ਕੋਲੈਪਸ ਕਰਨ ਦੇ ਨੇੜੇ ਤੇੜੇ ਨਾ ਹੋਵੇ ਕਿਤੇ।
ਜਿਸ ਤਰ੍ਹਾਂ ਨਾਲ ਤੁਸੀਂ ਦੱਸਿਆ, ਆਂਕੜੇ ਵੀ ਦਿੱਤੇ, ਆਂਕੜੇ ਬੜੇ ਅਲਾਰਮਿੰਗ ਹੈ ਔਰ ਜਿਹੜਾ ਪੈਸਾ ਹੈ, ਸਹੀ ਜਿਹੜਾ ਪੈਸਾ ਉਹਦਾ ਸਦਉਪਯੋਗ ਵੀ ਨਹੀਂ ਹੋ ਰਿਹਾ। ਕੇਂਦਰ ਸਰਕਾਰ ਤੋਂ ਪੈਸਾ ਵੀ ਆ ਰਿਹਾ, ਕਈ ਜਗ੍ਹਾ ਕੇਂਦਰ ਸਰਕਾਰ ਨੇ ਪੈਸਾ ਇਹਨਾਂ ਦਾ ਵਿਦਹੈਲਡ ਕੀਤਾ because ਇਹਨਾਂ ਨੇ ਕਈ ਨਾ ਕਈ ਚੀਜ਼ਾਂ ਨੋਰਮਸ ਉਹਨਾਂ ਨੂੰ ਅਪਣਾਇਆ ਨਹੀਂ ਹੈ। ਤੇ ਇਸ ਸਥਿਤੀ ਦੇ ਵਿੱਚ ਤੁਸੀਂ ਇੱਕ ਇਹ ਵੀ ਕਿਹਾ ਵੀ ਜਿਹੜੀ ਸਰਕਾਰ ਹੈ, ਆਪ ਪਾਰਟੀ ਦੀ ਸਰਕਾਰ ਹੈ, Bhagwant mann ਦੀ ਗਵਰਨਮੈਂਟ ਹੈ, ਉਹ ਕਿਸੇ ਨਾ ਕਿਸੇ ਤਰਫ ਪੰਜਾਬ ਨੂੰ ਧੱਕੇ ਦੇ ਵਿੱਚ ਲੈ ਕੇ ਜਾ ਰਹੀ ਹੈ, ਕਿਤੇ ਨੁਕਸਾਨ ਕਰ ਰਹੀ ਹੈ ਪੰਜਾਬ ਦੇ ਹਿੱਤਾਂ ਦਾ।
ਜੀ,
ਤੇ ਉਸ ਦੇ ਵਿੱਚ
ਬਹੁਤ ਬਹੁਤ ਗੰਭੀਰਤਾ ਨਾਲ ਨੁਕਸਾਨ ਕਰ ਰਹੀ ਹੈ। ਔਰ ਮੈਂ ਤੇ ਤੁਹਾਡੇ ਨਾਲ ਬੇਨਤੀ ਕਰ ਰਿਹਾ ਕਿ ਜਿਹੜਾ ਕੋਈ ਵੀ ਸਰਕਾਰ ਹੋਵੇ, ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਚੱਲਦੀ ਹੈ, ਕਿਉਂਕਿ ਆਮ ਆਦਮੀ ਨਾਲ ਕੰਸਰਨ ਹੈ। ਇਹ ਸਰਕਾਰ ਇਹਨਾਂ ਦੋਨਾਂ ਫੀਲਡ 'ਚ ਇੰਨਾ ਅਲਾਰਮਿੰਗਲੀ ਫੇਲ ਹੋ ਰਹੀ ਹੈ, ਇੰਨਾ ਮਤਲਬ ਚਿੰਤਾ ਦਾ ਵਿਸ਼ੇ ਮੈਨੂੰ ਲੱਗਦਾ ਕਿ ਇਹ ਸਾਡੇ ਸਾਰੇ ਪੰਜਾਬੀਆਂ ਲਈ ਬਣਦਾ ਜਾ ਰਿਹਾ ਕਿ ਇਹ ਸਰਕਾਰ ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਹੁਣ ਅਸੀਂ ਜਾਣਦੇ ਹਾਂ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚੋਂ ਨਿਕਲ ਰਿਹਾ, ਤਾਂ ਹੀ ਇਹਨਾਂ ਨੇ ਹੁਣ ਡੀਜ਼ਲ ਦੀ ਪ੍ਰਾਈਸਿਸ ਵਧਾਈਆਂ, ਤਾਂ ਹੀ ਇਹਨਾਂ ਨੇ ਹੁਣ ਇਲੈਕਟ੍ਰਿਸਿਟੀ ਰੇਟਸ ਨੂੰ ਵੀ ਰਿਵਾਈਜ਼ ਕੀਤਾ, ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਦਾ ਮਤਲਬ ਹੈ ਗਵਰਨੈਂਸ ਜਿਹੜੀ ਹੈ ਪੰਜਾਬ ਦੀ, ਉਹ ਇੱਕਦਮ ਕੋਲੈਪਸ ਕਰ ਗਈ ਹੈ। ਉਹਨੂੰ ਸਾਂਤਵਨਾ ਨਹੀਂ, ਉਹਦੇ 'ਚ ਸੈਂਸਿਟੀਵਿਟੀ ਨਹੀਂ ਹੈਗੀ ਹੈ, ਸੰਵੇਦਨਾ ਨਹੀਂ ਹੈਗੀ ਹੈ। ਤੇ ਉਹ ਸਾਰੀਆਂ ਚੀਜ਼ਾਂ ਹੁਣ ਇਸ ਵੇਲੇ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਹ ਪਾਰਟੀ ਬੜੇ ਟਾਲ ਕਲੇਮਸ ਨਾਲ ਆਈ ਸੀ ਪਾਵਰ ਤੇ, ਲੇਕਿਨ ਗਰਾਊਂਡ ਤੇ ਹਜੇ 2.5 ਸਾਲ ਹੋਏ ਨੇ ਇਹਨਾਂ ਨੂੰ ਆਏ ਪਾਵਰ ਤੇ, ਤੇ ਇਹਨਾਂ ਨੇ ਪੰਜਾਬ ਨੂੰ ਇੰਨਾ ਨਿਰਾਸ਼ ਤੇ ਹਤਾਸ਼ ਕਰਤਾ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ।
ਇਹ ਜਿਹੜੇ ਕੰਮ ਹੈਗੇ ਪੰਜਾਬ ਗਵਰਨਮੈਂਟ ਕਰੇ, ਉਸ ਦੇ ਲਈ ਤੁਹਾਡੇ ਕੋਈ ਸੁਝਾਅ ਹੋ ਜਾਂ ਤੁਹਾਨੂੰ ਲੱਗਦਾ ਵੀ ਸਾਨੂੰ ਕੁਝ ਇੱਦਾਂ ਦੀ ਚੀਜ਼ਾਂ ਹੈਗੀਆਂ ਜਿਹੜੀਆਂ ਇਹਨਾਂ ਨੂੰ ਤੁਰੰਤ ਕਰਨ ਵਾਲੀਆਂ, ਉਹ ਕੋਈ ਹੈ ਤੁਹਾਡੇ ਇਸ ਸਮੇਂ ਦਿਮਾਗ ਦੇ ਵਿੱਚ ਜਾਂ ਕੁਝ ਤੁਹਾਡੇ ਆਉਂਦਾ ਵੀ ਇਹ ਚੀਜ਼ਾਂ ਤਾਂ ਤੁਰੰਤ, ਜਿੱਦਾਂ ਹੈਲਥ ਦਾ ਤੁਸੀਂ ਕਿਹਾ,
ਨਹੀਂ, ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਸਿਰਫ ਇਹ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਚਾਹੀਦਾ ਜਿੰਨਾ ਸੈਂਟਰ ਹੈਲਪ ਕਰ ਰਹੀ ਹੈ ਉਹਦੀ ਹੈਲਪ ਲਓ ਤੁਸੀਂ, ਉਹਦੀ ਹੈਲਪ ਲਓ ਤੁਸੀਂ ਹੈਲਥ ਡਿਵੈਲਪਮੈਂਟ ਲਈ, ਉਹਦੀ ਹੈਲਪ ਲਓ ਐਜੂਕੇਸ਼ਨ ਡਿਵੈਲਪਮੈਂਟ ਲਈ, ਉਹਦੀ ਹੈਲਪ ਲਓ ਐਗਰੀਕਲਚਰ ਜਾਂ ਫਾਰਮਰਸ ਡਿਵੈਲਪਮੈਂਟ ਲਈ।
ਹੈਲਥ ਦਾ ਜਿੱਦਾਂ ਤੁਸੀਂ ਕਿਹਾ,
ਜਿਹੜੀ ਬੇਸਿਕ ਹੈਲਪ ਸੈਂਟਰ ਦੇ ਰਿਹਾ ਉਹਨੂੰ ਯੂਜ਼ ਕਰੋ। ਇਹਨਾਂ ਨੂੰ ਲੱਗਦਾ ਜੇ ਅਸੀਂ ਸੈਂਟਰ ਦੀ ਹੈਲਪ ਯੂਜ਼ ਕਰ ਲਈ ਤੇ ਅਸੀਂ ਪਤਾ ਨਹੀਂ ਕਿੰਨਾ ਮਤਲਬ ਉਹ ਕਰ ਰਹੇ ਹਾਂ। ਤਾਂ ਇਹਨਾਂ ਦਾ ਇੱਕ ਨਵਾਂ ਈਡੀਅਮ ਹੈਗਾ ਕਿ ਸੈਂਟਰ ਦੇ ਖਿਲਾਫ ਜਿੰਨਾ ਆਵਾਜ਼ ਮਾਰਾਂਗੇ ਉਨੀ ਸਾਡੀਆਂ ਪੋਲੀਟੀਕਲ ਐਡਵਾਂਟੇਜ ਮਿਲੇਗਾ, which is at the cost of the people of Punjab.
Punjab
ਹਾਂ, ਜਿਹੜੇ ਬਹੁਤ ਗੰਭੀਰ ਹੈ। ਤੁਸੀਂ ਲੋਕਾਂ ਨੂੰ ਦਾਅ ਤੇ ਲਾ ਕੇ ਆਪਣੀ ਰਾਜਨੀਤੀ ਖੇਲ ਰਹੇ ਹੋ, ਇਹ ਕਿਸੇ ਵੀ ਸਟੇਜ ਤੇ ਐਕਸੈਪਟੇਬਲ ਨਹੀਂ ਹੈ। ਤੇ ਮੈਨੂੰ ਅੱਛਾ ਲੱਗਿਆ ਕਿ Punjab and Haryana High Court ਦੇ ਮਾਨਨੀय ਜੱਜ ਨੇ ਇਹਨਾਂ ਸਾਰੀ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਪੁੱਛਿਆ ਪੰਜਾਬ ਸਰਕਾਰ ਨੂੰ ਵੀ ਤੁਹਾਡੇ ਫਾਈਨੈਂਸਿਸ ਜਾ ਕਿੱਥੇ ਰਹੇ ਨੇ, ਜੇ ਤੁਸੀਂ ਪੇਸ਼ੈਂਟਸ ਨੂੰ ਪੈਸੇ ਨਹੀਂ ਦੇ ਸਕਦੇ, ਉਹ ਜਿਹੜੇ ਸੈਂਟਰ ਨੇ ਦਿੱਤੇ ਨੇ, ਤੁਹਾਡੇ ਪੈਸੇ ਨਹੀਂ ਹੈਗੇ, ਉਹ ਤੁਸੀਂ ਨਹੀਂ ਜਨਰੇਟ ਕੀਤੇ, ਤੁਹਾਡੇ ਰਿਸੋਰਸਿਸ ਨਾਲ ਨਹੀਂ ਜਨਰੇਟ ਹੋਏ, ਉਹ ਸੈਂਟਰ ਨੇ ਤੁਹਾਨੂੰ ਦਿੱਤਾ 350 ਕਰੋੜ ਰੁਪਇਆ, ਉਹ ਤੁਸੀਂ ਕਿੱਥੇ ਖਰਚਿਆ? ਆਬਵੀਅਸਲੀ ਉਹ ਡਾਇਵਰਟ ਹੋਇਆ funds for other reasons, for other purposes. ਉਹਦੇ ਬਾਰੇ ਮਾਨਨੀय Punjab and Haryana High Court ਨੇ ਜਿਹੜਾ ਇਹਨਾਂ ਨੂੰ ਥੋੜਾ ਲਤਾੜਿਆ ਵੀ ਹੈ ਤੇ ਥੋੜਾ ਅਲਰਟ ਵੀ ਕੀਤਾ, ਉਹ ਮੈਨੂੰ ਲੱਗਦਾ ਇੱਕ ਬੜਾ welcome decision ਹੈ ਤੇ let us ਸੀ ਕਿ ਇਹਦੇ ਨਾਲ ਕੀ ਫਰਕ ਪੈਂਦਾ ਅੱਗੇ।
ਠੀਕ ਹੈ। ਅਜੇ ਜੀ, ਤੁਸੀਂ ਸਾਡੇ ਜਦੋਂ ਵੀ ਮੈਂ ਬੁਲਾਨਾ, ਤੁਹਾਡੇ ਨਾਲ ਗੱਲ ਕਰਦਾ ਤਾਂ ਤੁਸੀਂ ਮੈਨੂੰ ਬੜਾ ਸਹੀ ਤਰ੍ਹਾਂ ਦੇ ਨਾਲ ਗਾਈਡ ਵੀ ਕਰਦੇ ਹੋ, ਸਾਡੇ ਦੋਸਤਾਂ ਨੂੰ ਵੀ ਤੁਹਾਡੀਆਂ ਗੱਲਾਂ ਬਹੁਤ ਅੱਛੀਆਂ ਲੱਗਦੀਆਂ। ਔਰ ਅੱਜ ਮੈਂ ਫਿਰ ਸਾਰੇ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਰਿਕੁਐਸਟ ਕਰਦਾ ਵੀ ਜੇ ਸਾਡੀ ਗੱਲਬਾਤ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਸ ਨੂੰ ਸ਼ੇਅਰ ਵੀ ਕਰੋ ਤੇ ਇਹਨੂੰ ਲਾਈਕ ਵੀ ਕਰੋ। ਅਜੇ ਜੀ, ਤੁਸੀਂ ਮੇਰੇ ਨਾਲ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।